ਹਾਂਜੀ, ਕੀ ਕਹਿਣਾ ਜੀ, ਜਿਹੜਾ ਅੱਜ ਦਾ ਤੁਹਾਡੇ ਵੱਲੋਂ ਜਿਹੜਾ ਬਾਬਾ ਜੀ ਦਾ ਮਹਿੰਦੀ ਦਾ ਪ੍ਰੋਗਰਾਮ ਕਰਵਾਇਆ, ਇਸ ਬਾਰੇ ਕੀ ਕਹਿਣਾ ਜੀ?
ਅੱਜ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਨੂੰ ਬੜਾ ਖੁਸ਼ੀਆਂ ਦਾ ਮੌਕਾ ਹੈ।
ਜੀ।
ਅੱਜ ਮੇਲੇ ਦਾ ਆਗਾਜ਼ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਨੂੰ ਮਹਿੰਦੀ ਲਾ ਕੇ ਕੀਤਾ ਗਿਆ ਔਰ ਜਿਹੜਾ ਮਹਿੰਦੀ ਦੀ ਰਸਮ ਆ, ਬੜੀ ਜਿੱਦਾਂ ਇੱਕ ਲੜਕੇ ਨੂੰ ਅਸੀਂ ਦੁਲਹੇ ਨੂੰ ਤਿਆਰ ਕਰਦੇ ਹਾਂ, ਉਹਨੂੰ ਮਹਿੰਦੀ ਲੱਗਦੀ ਹੈ, ਗਾਨਾ ਬੰਨ੍ਹਿਆ ਜਾਂਦਾ, ਸੇਮ ਉਸੇ ਤਰ੍ਹਾਂ ਮੇਰੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਨੂੰ ਅੱਜ ਮਹਿੰਦੀ ਲੱਗੀ ਹੈ, ਗਾਨਾ ਬੰਨ੍ਹਿਆ ਗਿਆ ਔਰ ਪੱਚੀ, ਛੱਬੀ, ਸਤਾਈ ਜੂਨ ਨੂੰ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਬੜੇ ਜ਼ੋਰ ਸ਼ੋਰ ਤੇ ਲੱਖ ਲੱਖਾਂ ਦੇ ਹਿਸਾਬ ਨਾਲ ਸੰਗਤ ਨਤਮਸਤਕ ਹੁੰਦੀ ਹੈ। ਪੱਚੀ ਤਰੀਕ ਨੂੰ ਸਵੇਰੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਚਿਰਾਗ ਰੋਸ਼ਨ ਕੀਤੇ ਜਾਣਗੇ ਔਰ ਦਸ ਵਜੇ ਸਰਕਾਰ ਦੀ ਦਸਤਾਰਬੰਦੀ ਤੇ ਝੰਡਾ ਬੁਲੰਦ ਕੀਤਾ ਜਾਏਗਾ। ਸ਼ਾਮ ਨੂੰ ਛੇ ਵਜੇ ਦਾਤਾ ਸਨੇਤ ਸ਼ਾਹ ਵਲੀ ਦੀ ਸ਼ਾਨ ਵਿੱਚ ਚਾਦਰ ਪੇਸ਼ ਕੀਤੀ ਜਾਏਗੀ। ਉਦੋਂ ਛੱਬੀ, ਸਤਾਈ ਤਰੀਕ ਨੂੰ ਉੱਚ ਕੋਟੀ ਦੇ ਕਵਾਲ ਗਵੱਈਏ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਆਪਣੀ ਹਾਜ਼ਰੀ ਭਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਸਾਡੇ ਟਰਸਟ ਵੱਲੋਂ ਅ, ਦਾਤਾ ਸਨੇਤ ਸ਼ਾਹ ਵਲੀ ਦਰਬਾਰ ਆਈਆਂ ਸੰਗਤਾਂ ਵਾਸਤੇ ਰਹਿਣ ਬਹਿਣ ਦਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਔਰ ਤਕਰੀਬਨ ਮੇਲੇ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਨੇ। ਜੋ ਪੁਲਿਸ ਪ੍ਰਸ਼ਾਸਨ, ਜੋ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ, ਹਦਾਇਤਾਂ ਦਿੱਤੀਆਂ ਗਈਆਂ, ਅਸੀਂ ਉਹਦੀ ਪੂਰੀ ਪਾਲਣਾ ਕਰ ਰਹੇ ਹਾਂ ਔਰ ਜੋ ਕਮਿਸ਼ਨਰ ਸਾਹਿਬ ਵੱਲੋਂ ਪ- ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਹੈ ਔਰ ਉਹਦਾ ਦੇਖ ਰੇਖ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ, ਵੀ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਕਰਮ ਹੈ ਵੀ ਮੇਲਾ ਬਹੁਤ ਵਧੀਆ ਲੱਗੇਗਾ ਜੀ।
तो साईं जी, जैसा कि बात की गई कवाल की, तो कौन कौन से कवाल जो है शिरकत करने वाले हैं?
ਅੱਜ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਜਦੋਂ ਮਹਿੰਦੀ ਦੀ ਰਸਮ, ਉਹਨਾਂ ਵਿੱਚ ਸਾਡੇ ਸੂਫੀ ਗਾਇਕ ਸੋਨੀਆ ਜੀ ਨੇ ਸ਼ਿਰਕਤ ਕੀਤੀ ਹੈ, ਜੋ ਕਿ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੀ ਸ਼ਾਨ ਵਿੱਚ ਘੋੜੀਆਂ ਔਰ ਸ਼ਗਨਾਂ ਦੇ ਗੀਤ ਗਾਏ ਨੇ। ਔਰ ਉਸ ਤੋਂ ਬਾਅਦ ਜਿਹੜਾ ਪੱਚੀ ਤਰੀਕ ਨੂੰ ਆ, ਉਹਦੇ ਵਿੱਚ ਸਰਦਾਰ ਅਲੀ ਔਰ ਅ, ਵਨੀਤ ਖਾਨ, ਅ, ਹੋਰ ਬੜੇ ਮਤਲਬ ਨਾਮੀ ਕਵਾਲ ਨੇ ਜਿਹੜੇ ਸ- ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਆਪਣੀ ਹਾਜ਼ਰੀ ਭਰਨਗੇ।
चैनल के माध्यम से जनता आपको देख भी रही है, सुन भी रही है, क्या एक संदेश आप उस जनता को देना चाहेंगे कि बाबा जी के चरणों में आके नतमस्तक हो और उनका आशीर्वाद?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਰਾਹੀਂ ਜਿਹੜਾ ਸੋਸ਼ਲ ਮੀਡੀਆ, ਜਿਹੜੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ, ਜਿਹੜੇ ਲੋਕ ਫਿਜ਼ੀਕਲੀ ਫਿੱਟ ਨਹੀਂ ਹੈ, ਜਿਹੜੇ ਦਰਬਾਰ ਤੇ ਨਹੀਂ ਆ ਸਕਦੇ, ਉਹ ਤੁਹਾਡੇ ਚੈਨਲ ਰਾਹੀਂ ਬਾਬਾ ਸਨੇਤ ਸ਼ਾਹ ਵਲੀ ਸਰਕਾਰ ਦੇ ਦਰਸ਼ਨ ਕਰ ਸਕਣਗੇ। ਔਰ ਸੰਗਤ ਨੂੰ ਮੇਰੀ ਹੱਥ ਜੋੜ ਕੇ ਇਹੀ ਅਪੀਲ ਹੈ ਕਿ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਦਰਬਾਰ ਤੇ ਆਓ ਔਰ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਪ- ਕਰੋ, ਪ੍ਰਾਪਤ ਕਰੋ ਆਪਣੀਆਂ ਔਰ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣ। ਔਰ
साईं जी, जिज्ञासावश मन में एक प्रश्न उठा था, जैसा कि ये डिजीज की बात करें, कई तरह की बीमारियां फैलती हैं और लोग स्किन के डॉक्टर के पास जाते हैं, लेकिन कहा गया है कि ये दरगाह एक ऐसी है जहां पर आके चर्म रोग जो है ठीक हो जाता है। तो क्या कहेंगे उस विषय में?
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਜਿਹੜੇ ਚਮੜੀ ਦੇ ਰੋਗ, ਜਿੱਦਾਂ ਮੁਹਾਸੇ, ਪੈਰਾਂ ਦੇ ਵਿੱਚ ਘਮੌਰੀਆਂ ਹੋ ਜਾਂਦੀਆਂ, ਜਿਹੜੇ ਚਮੜੀ ਦੇ ਰੋਗ ਆ, ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਪੰਜ ਚੌਂਕੀਆਂ ਭਰਦੇ ਨੇ, ਨਮਕ ਤੇ ਝਾੜੂ ਚੜਾਉਂਦੇ ਨੇ ਤੇ ਉਹਨਾਂ ਜੋ ਚਮੜੀ ਦਾ ਰੋਗ ਆ ਉਹ ਠੀਕ ਹੋ ਜਾਂਦਾ ਜੀ।
ਸੋ ਧੰਨਵਾਦ ਜੀ।